ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਸ ਵੀਰ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਲੋਕ ਅਨਾਪ ਸ਼ਨਾਪ ਲਿਖ ਕੇ ਇਸ ਦੇ ਵਿਆਹ ਦੀਆਂ ਵੀਡੀਓ ਸ਼ੇਅਰ ਕਰ ਰਹੇ ਨੇ, ਇਸ ਵੀਰ ਦਾ ਕਾਫੀ ਜ਼ਿਆਦਾ ਮਜ਼ਾਕ ਉਡਾ ਰਹੇ ਨੇ। ਪਰ ਇਸ ਵੀਰ ਦੇ ਵਿਆਹ ਦੀ ਅਸਲ ਸੱਚਾਈ ਕੀ ਹੈ, ਕਿਸੇ ਨੂੰ ਵੀ ਨਹੀਂ ਪਤਾ ਹੋਣੀ। ਤੁਹਾਨੂੰ ਦੱਸਦੇ ਹਾਂ ਅੱਗੇ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ, ਕੀ ਹੈ ਅਸਲ ਸੱਚਾਈ ਇਸ ਵੀਰ ਦੇ ਵਿਆਹ ਦੀ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਆਪਾਂ ਸਾਰੇ ਪਿੰਡਾਂ ਵਾਲਿਆਂ ਤੇ ਆਪਾਂ ਨੂੰ ਪਤਾ ਹੀ ਹੈ ਕਿ ਕਈ ਵਾਰ ਪਿੰਡਾਂ ਦੇ ਵਿੱਚ ਅਜਿਹੇ ਭੋਲੇ ਭਾਲੇ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਰਿਸ਼ਤਾ ਨਹੀਂ ਕਰਾਉਂਦਾ। ਹਾਲਾਂਕਿ ਉਹ ਚੰਗੀ ਕਮਾਈ ਕਰਦੇ ਨੇ, ਚੰਗੇ ਜਿਹੜੇ ਨੇਚਰ ਦੇ ਹੁੰਦੇ ਨੇ, ਪਰ ਫਿਰ ਵੀ ਕੋਈ ਉਹਨਾਂ ਦੀ ਬਾਂਹ ਨਹੀਂ ਫੜਦਾ ਤੇ ਕਈ ਵਾਰ ਕੋਈ ਚੰਗਾ ਬੰਦਾ ਉਹਨਾਂ ਦੀ ਜੋੜੀ ਬਣਾ ਦਿੰਦਾ ਹੈ, ਉਹਨਾਂ ਦੀ ਰੋਟੀ ਪੱਕਦੀ ਕਰ ਦਿੰਦਾ ਹੈ। ਇਸੇ ਤਰ੍ਹਾਂ ਹੀ ਇਸ ਵੀਰ ਦੇ ਨਾਲ ਹੋਇਆ, ਕਿਸੇ ਨੇ ਪੁੰਨ ਖੱਟਿਆ ਹੈ ਜੋੜੀ ਬਣਾ ਕੇ। ਇਸੇ ਤਰ੍ਹਾਂ ਦੀ ਹੀ ਭੋਲੀ ਭਾਲੀ ਕੁੜੀ ਹੈ, ਬਹੁਤ ਸ਼ਾਨਦਾਰ ਜੋੜੀ ਹੈ, ਬਹੁਤ ਸੋਹਣੀ ਜੋੜੀ ਹੈ। ਤੁਹਾਨੂੰ ਅੱਗੇ ਵੀਡੀਓ ਦਿਖਾਵਾਂਗੇ ਜਿਹੜੀ ਕੁੜੀ ਨਾਲ ਇਸ ਮੁੰਡੇ ਦਾ ਵਿਆਹ ਹੋਇਆ ਹੈ। ਬਹੁਤ ਹੀ ਪੁੰਨ ਦਾ ਕੰਮ ਕੀਤਾ ਹੈ ਕਿਸੇ ਨੇ ਇਸ ਦੀ ਰੋਟੀ ਪੱਕਦੀ ਕਰਕੇ। ਪਰ ਲੋਕ ਜਿਹੜੇ ਨੇ ਉਹ ਅਨਾਪ ਸ਼ਨਾਪ ਲਿਖ ਕੇ ਇਸ ਵੀਰ ਦੀਆਂ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਪਤਾ ਨਹੀਂ ਕੀ ਕੁਝ ਬਣਾ ਰਹੇ ਨੇ। ਤੁਹਾਨੂੰ ਪਤਾ ਹੀ ਹੈ, ਲੋਕ ਖੰਭਾਂ ਦੀਆਂ ਡਾਰਾਂ ਬਣਾ ਦਿੰਦੇ ਨੇ। ਇਸ ਵੀਰ ਦਾ ਜਿਹੜਾ ਵਿਆਹ ਹੈ ਉਹ ਵੀ ਬਹੁਤ ਜਲਦਬਾਜ਼ੀ ਤੇ ਮਜਬੂਰੀ ਦੇ ਵਿੱਚ ਹੀ ਹੋਇਆ ਲੱਗਦਾ ਹੈ, ਕਿਉਂਕਿ ਘਰੇ ਕੋਈ ਟੈਂਟ ਵੀ ਨਹੀਂ ਲਗਾਇਆ ਔਰ ਨਾ ਹੀ ਕੋਈ ਜ਼ਿਆਦਾ ਪ੍ਰਬੰਧ ਕੀਤਾ ਗਿਆ ਹੈ। ਇੱਕ ਚੁੰਨੀ ਚੜਾਵਾ ਕੀਤਾ ਗਿਆ ਹੈ ਇਸ ਵੀਰ ਦਾ, ਪਰ ਵੀਰ ਬਹੁਤ ਜ਼ਿਆਦਾ ਖੁਸ਼ ਹੈ। ਇਸ ਨੂੰ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ ਸਾਡੇ ਚੈਨਲ ਦੇ ਵੱਲੋਂ ਵੀ। ਜਿਹੜੇ ਲੋਕ ਇਸ ਵੀਰ ਦਾ ਮਜ਼ਾਕ ਉਡਾ ਰਹੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੇ। ਹੁਣ ਤੁਸੀਂ ਦੇਖੋ ਵਿਆਹ ਦੀਆਂ ਇਹ ਵੀਡੀਓ ਤੇ ਜੋੜੀ ਦੇ ਲਈ ਖਾਸ ਤੌਰ ਤੇ ਕਮੈਂਟ ਜ਼ਰੂਰ ਕਰਿਓ ਜੇ ਇਸ ਵੀਡੀਓ ਦੇ ਥੱਲੇ।
ਨਹੀਂ ਨਹੀਂ, ਗੱਡੀ ਤਾਂ
ਦੂਜੇ ਹੱਥ ਤੇ ਲਵਾ ਲਾ ਜੇ ਇੱਧਰ ਲੱਗੀ ਹੈ ਤਾਂ। ਦੋਨੇ ਪਾਸੇ ਲਾਈ ਫਿਰਦਾ। ਮੱਥੇ ਤੇ ਲਵਾ ਲਾ, ਮੱਥੇ ਤੇ ਲਵਾ ਲਾ ਬਿੱਟੂ।
ਤਾਰੂ, ਉਹ ਪਤਾਸੇ ਕੱਢ ਕੇ ਲਿਆਉਣੇ।
ਕਾਲਾ ਬੱਲੇ
ਤੇਰੀ ਵੀ ਹੋਈ ਸੀ।
ਚੱਲ ਬਿੱਟੂ, ਮੂੰਹ ਕਰ ਇੱਧਰ ਨੂੰ।
ਨਹੀਂ ਮਾਤਾ, ਮੈਂ ਤਾਂ ਇਦੋਂ ਵੀ ਤੇਜ਼ ਹੋ ਜਾਣਾ ਜੇ ਦੋ ਚਾਰ ਗੇੜੇ ਮਾਰ ਗਿਆ।
ਨਹੀਂ ਨਹੀਂ, ਇਹ ਗੱਲ ਆ, ਜਦ ਮੇਰੇ ਕੋਲੇ ਆਵੇ ਤਾਂ ਫੇਰ ਆ। ਤੂੰ ਇੱਥੋਂ ਮੁੜ ਜਾਣਾ, ਗਲਾਡੀ ਵੀ ਇੱਥੋਂ ਮੁੜ ਕੇ ਜਾਂਦਾ।
ਨਹੀਂ ਨਹੀਂ, ਬੀਬੀ ਕੇ ਘਰੇ ਜਾ। ਨਹੀਂ ਨਹੀਂ, ਜ਼ਰੂਰ ਜਾਊਂਗਾ।
ਚੱਲ ਭਲਾ ਇੱਥੇ ਆ ਕੇ ਮੇਰੇ ਕੋਲ ਗੇੜਾ ਕੱਢ ਕੇ ਜਾ।
ਮੇਰੇ ਦਾਲ ਚ ਪਾਪ ਨਹੀਂ, ਮੈਂ ਜਿਹੜੀ ਗੱਲ ਕਹਿਣੀ ਮੂੰਹ ਤੇ ਕਹਿ ਦੇਣੀ।
ਬੜਾ ਮਜ਼ਾਕ, ਮੈਂ ਮਜ਼ਾਕ ਨਹੀਂ ਕਰਦਾ।
ਇੱਕ ਤਾਂ ਕਰ ਨਹੀਂ ਦਿੰਦਾ ਕਿਸੇ ਨੂੰ।
ਉਹ ਨਿਕਾ।
ਉਹ ਤਾਂ ਅੱਗੋਂ ਹੀ ਪਾ ਲੈਂਦਾ।
ਸਾਰਿਆਂ ਦਾ ਘਰੇ ਪੱਬ ਨਹੀਂ ਉੱਥੇ।
ਉਹ ਤਾਂ ਅੱਗੋਂ ਹੀ ਪਾ ਲੈਂਦਾ ਤੇ।
ਮੇਰੇ ਪੁੱਤ ਤੂੰ ਆ ਛੱਡ।
ਬਹਿ ਜਾ ਆਇਆ ਬਾਪੂ ਬੈਠੇ ਆ ਨਾਲ।
ਕੋਈ ਨਹੀਂ, ਕਹਿੰਦਾ।